ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪਟਿਆਲਾ ਦੇ ਵਿੱਚ ਜੋ ਇਨਸੀਡੈਂਟ ਵਾਪਰਿਆ ਸੀਗਾ, ਕਰਨਲ ਦੀ ਕੁੱਟਮਾਰ ਹੋਈ ਸੀ, ਉਸ ਨੂੰ ਲੈ ਕੇ ਇੱਕ ਵੱਡਾ ਮੋੜ ਨਿਕਲ ਕੇ ਸਾਹਮਣੇ ਆ ਗਿਆ। ਢਾਬੇ ਵਾਲੇ ਦਾ ਬਿਆਨ ਨਿਕਲ ਕੇ ਸਾਹਮਣੇ ਆਇਆ। ਉਹ ਸਾਰੀ ਘਟਨਾ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਘਟਨਾ ਵਾਪਰੀ ਸੀ, ਤਾਂ ਉਸ ਨੂੰ ਲੈ ਕੇ ਢਾਬੇ ਵਾਲੇ ਨੇ ਕੱਲੀ ਕੱਲੀ ਗੱਲ ਦੱਸੀ ਹੈ ਕਿ ਕਰਨਲ ਆਪਣੇ ਪਰਿਵਾਰ ਨਾਲ ਕਦੋਂ ਆਂਦਾ, ਉਸ ਦੇ ਬਾਅਦ ਸਿਵਲ ਵਰਦੀ ਚ ਕੌਣ ਆਂਦੇ, ਉਸ ਦੇ ਬਾਅਦ ਕਿਸ ਤਰੀਕੇ ਦੇ ਨਾਲ ਸਾਰਾ ਇਹਨਾਂ ਦਾ ਆਪਸ ਦੇ ਵਿੱਚ ਝਗੜਾ ਹੁੰਦਾ, ਤਾਂ ਢਾਬੇ ਵਾਲੇ ਨੇ ਕੱਲੀ ਕੱਲੀ ਗੱਲ ਜਿਹੜੀ ਹੈ ਦੱਸ ਦਿੱਤੀ ਹੈ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਬੀਤੇ ਦਿਨ ਜੋ ਪਟਿਆਲਾ 'ਚ ਇਨਸੀਡੈਂਟ ਵਾਪਰਿਆ ਉਸ ਨੂੰ ਲੈ ਕੇ ਪੁਲਿਸ ਵੀ ਕਿਤੇ ਨਾ ਕਿਤੇ ਸਖਤੀ ਦਿਖਾ ਰਹੀ ਹੈ, ਪਰ ਉਹ ਸਾਰਾ ਅਸਲ 'ਚ ਝਗੜਾ ਕੀ ਸੀ, ਮਾਜਰਾ ਕੀ ਸੀਗਾ, ਉਸ ਨੂੰ ਲੈ ਕੇ ਹੁਣ ਇੱਕ ਹੋਰ ਮੋੜ ਜਿਹੜਾ ਨਿਕਲ ਕੇ ਸਾਹਮਣੇ ਆ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਬਾਰਾਂ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਇੱਕ ਜਿਹੜੀ ਹੈ ਜਾਂਚ ਵੀ ਦੇ ਲਈ ਜਿਹੜੀ ਹੈ ਜਾਂਚ ਕਰਨ ਦੇ ਲਈ ਜਿਹੜੀ ਹੈ ਉਹ ਇਨਕੁਆਇਰੀ ਜਿਹੜੀ ਹੈ ਪਾ ਦਿੱਤੀ ਗਈ ਹੈ। ਤਾਂ ਉਸ ਤੋਂ ਬਾਅਦ ਹਾਲਾਂਕਿ ਉਸ ਦੀ ਰਿਪੋਰਟ ਪੰਤਾਲੀ ਦਿਨਾਂ ਚ ਆਣੀ, ਪਰ ਉਸ ਤੋਂ ਪਹਿਲਾਂ ਜਿਹੜਾ ਆ ਢਾਬੇ ਵਾਲੇ ਦਾ ਬਿਆਨ ਨਿਕਲ ਕੇ ਸਾਹਮਣੇ ਆ ਗਿਆ। ਢਾਬੇ ਵਾਲੇ ਨੇ ਕਿਹਾ ਕਿ ਕਿਸ ਤਰੀਕੇ ਨਾਲ ਉੱਥੇ ਕਰਨਲ ਆਪਣੇ ਪਰਿਵਾਰ ਦੇ ਨਾਲ ਪਹੁੰਚਦਾ, ਆਪਣੇ ਬੇਟੇ ਨਾਲ ਪਹੁੰਚਦਾ ਤੇ ਆ ਕੇ ਮੈਗੀ ਦਾ ਆਰਡਰ ਕੀਤਾ ਜਾਂਦਾ ਹੈ। ਮੈਗੀ ਦੇ ਆਰਡਰ ਦੇ ਬਾਅਦ ਤੇ ਉਹਨਾਂ ਨੇ ਕਿਹਾ ਕਿ ਅਸੀਂ ਕਰਨਲ ਨੂੰ ਕਿਹਾ ਕਿ ਭਾਈ ਤੁਹਾਡੀ ਗੱਡੀ ਜਿਹੜੀ ਆ ਉਹ ਸੜਕ ਦੇ ਥੋੜੀ ਵਿਚਕਾਰ ਹੈ, ਥੋੜੀ ਪਿੱਛੇ ਨੂੰ ਹੈ, ਇਸ ਨੂੰ ਚੰਗੇ ਤਰੀਕੇ ਨਾਲ ਅੱਗੇ ਕਰਕੇ ਲਾ ਲਓ ਪਾਰਕਿੰਗ ਦੇ ਵਿੱਚ। ਤਾਂ ਜਿਹੜਾ ਆ ਉਹਨਾਂ ਨੇ ਕਿਹਾ, ਜੋ ਢਾਬੇ ਵਾਲੇ ਦੱਸਣ ਮੁਤਾਬਕ ਕਰਨਲ ਨੇ ਉਸ ਨੂੰ ਕਿਹਾ ਕਿ ਭਾਈ ਕੋਈ ਗੱਲ ਨਹੀਂ, ਮੈਂ ਵੀ ਅਫਸਰ ਹੀ ਹਾਂ, ਗੱਡੀ ਕੋਈ ਨਹੀਂ ਲੱਗੀ ਰਹਿਣ ਦਿਓ, ਜੋ ਤੁਹਾਨੂੰ ਆਰਡਰ ਦਿੱਤਾ ਤੁਸੀਂ ਆਰਡਰ ਲਿਆ ਕੇ ਦਿਓ। ਤਾਂ ਉਹਨੇ ਟਾਈਮ ਨੂੰ ਸਕਾਰਪੀਓ ਵਾਲੇ ਆ ਜਾਂਦੇ ਨੇ। ਹਾਲਾਂਕਿ ਉਹਨਾਂ ਦੱਸਣ ਮੁਤਾਬਕ ਉਹ ਸਿਵਲ ਵਰਦੀ ਚ ਹੁੰਦੇ। ਉਸ ਤੋਂ ਬਾਅਦ ਉਹਨਾਂ ਦਾ ਫਿਰ ਆਪਸ ਦੇ ਵਿੱਚ ਝਗੜਾ ਹੁੰਦਾ। ਹਾਲਾਂਕਿ ਸਾਰੀ ਘਟਨਾ ਕੀ ਹੈ, ਜੋ ਢਾਬੇ ਵਾਲੇ ਦੇ ਬਿਆਨ ਹੈ ਉਹ ਬਿਆਨ ਕਿੰਨੇ ਕੁ ਸੱਚ ਨੇ ਜਾਂ ਕਹਿ ਸਕਦੇ ਹਾਂ ਜੋ ਸੀਸੀਟੀਵੀ ਦੇ ਆਧਾਰ ਦੇ ਉੱਤੇ ਜੋ ਵੀ ਅਪਡੇਟ ਆ ਉਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਸਾਰੀ ਜਿਹੜੀ ਹੈ ਜਾਂਚ ਉਹ ਕੀਤੀ ਜਾਵੇਗੀ। ਤਾਂ ਕਹਿ ਸਕਦੇ ਹਾਂ ਕਿ ਜੋ ਢਾਬੇ ਵਾਲਾ ਆ ਜਿਸ ਦੇ ਕੋਲ ਕਰਨਲ ਤੇ ਉਸ ਦਾ ਬੇਟਾ ਰੁਕਿਆ ਸੀਗਾ, ਉਸ ਨੂੰ ਲੈ ਕੇ ਜਿਹੜੀ ਹੈ ਜੋ ਢਾਬੇ ਵਾਲੇ ਨੇ ਗੱਲਬਾਤ ਦੱਸੀ ਹੈ, ਸਾਰੀ ਖੁਲਾਸਾ ਕੀਤਾ ਹੈ। ਕਹਿ ਸਕਦੇ ਹਾਂ ਕਿ ਕਿਸ ਤਰੀਕੇ ਨਾਲ ਘਟਨਾ ਵਾਪਰੀ ਸੀ, ਕਹਿ ਸਕਦੇ ਹਾਂ ਚਸ਼ਮਦੀਦ ਹੈ, ਤਾਂ ਉਸਨੇ ਸਾਰੀ ਗੱਲਬਾਤ ਮੀਡੀਆ ਦੇ ਸਾਹਮਣੇ ਰੱਖੀ ਹੈ। ਤਾਂ ਇੱਕ ਵਾਰ ਤੁਹਾਨੂੰ ਜਿਹੜੀ ਹੈ ਪੂਰੀ ਗੱਲਬਾਤ ਸੁਣਾਉਂਦੇ ਚੱਲਦੇ ਕਿ ਇਸ ਮਾਮਲੇ 'ਚ ਕੀ ਕਹਿ ਰਿਹਾ ਢਾਬੇ ਵਾਲਾ।
ਮੇਰਾ ਕਰਨ ਜੀ।
ਕਰਨ ਜੀ, ਕੀ ਗੱਲ ਹੋਈ ਸੀ ਉਸ ਰਾਤ ਨੂੰ, ਦੱਸੋਗੇ ਸਾਰੀ ਗੱਲ ਕੀ ਹੋਈ?
ਉਹ ਉਹਦੇ ਨਾਲ ਵੀਰੇ ਗੱਡੀ ਤੇ ਆਏ ਸਿਵਿਕ ਤੇ, ਪਤਾ ਨਹੀਂ ਕਹਿ ਤਾਂ ਵੈਸੇ ਕਰਨਲ ਰਹੇ ਨੇ, ਪਰ ਐਗਜ਼ੈਕਟ ਦੋ ਬੰਦੇ ਸੀਗੇ।
ਕੌਣ ਸੀ? ਜੀ।
ਗੱਡੀ ਆਏ, ਉਹਨਾਂ ਨੇ ਅੱਧੀ ਰੋਡ ਤੇ ਲਾਈ, ਅੱਧੀ ਤੋਂ ਜ਼ਿਆਦਾ, ਤੇ ਉਹਨਾਂ ਨੇ ਮੈਗੀ ਆਰਡਰ ਕੀਤੀ।
ਹੂੰ ਹੂੰ
ਮੈਗੀ ਮੇਰਾ ਬੰਦਾ ਲੈ ਕੇ ਗਿਆ, ਉਹਨੇ ਕਿਹਾ ਵੀ ਵੀ ਸਰ ਗੱਡੀ ਸਾਈਡ ਤੇ ਲਾ ਲਓ ਵੀ ਵਿੱਚ ਬਹੁਤ ਜ਼ਿਆਦਾ ਲੱਗੀ ਵੀ ਆ। ਉਹ ਕਹਿੰਦੇ ਕੋਈ ਨਹੀਂ ਅਸੀਂ ਆਪੇ ਦੇਖ ਲਾਂਗੇ, ਮੈਂ ਵੀ ਅਫਸਰ ਹੀ ਹਾਂ।
ਹੂੰ
ਤੇ ਮੈਗੀ ਉਹਨਾਂ ਨੇ ਪਿੱਛੇ ਬ- ਡਿੱਗੀ ਤੇ ਰੱਖਤੀ, ਨਾਲ ਗਲਾਸ ਰੱਖ ਲਏ, ਪੈਗ ਲਾਉਣ ਲੱਗ ਗਏ। ਉਹ ਫੇਰ ਜਾ ਕੇ ਉਹਨੇ ਕਿਹਾ ਵੀ ਸਰ ਵੀ ਪੈਗ ਨਾ ਲਾਓ, ਵੀ ਇੱਥੇ ਲਾਊਡ ਨਹੀਂ ਹੈ।
ਹੂੰ
ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਜਦ ਮੈਂ ਤੈਨੂੰ ਕਹਿ ਤਾ ਵੀ ਮੈਂ ਆਪੇ ਦੇਖ ਲਾਂਗਾ। ਤੇ ਇੰਨੇ ਨੂੰ ਪੰਜ ਦਸ ਮਿੰਟ ਬਾਅਦ ਦੂਜੀ ਸਾਈਡ ਤੋਂ ਗੱਡੀਆਂ ਆਈਆਂ ਦੋ ਸਕਾਰਪੀਓ, ਸਿਵਲ ਚ ਸੀਗੇ ਸਾਰੇ ਉਹ, ਪਤਾ ਨਹੀਂ ਹੁਣ ਮੁਲਾਜ਼ਮ ਸੀਗੇ ਕੌਣ ਸੀਗੇ। ਉਹ ਸਿਵਲ ਚ ਆਏ, ਉਹਨਾਂ ਨੇ ਕਿਹਾ ਸਰ ਗੱਡੀ ਸਾਈਡ ਤੇ ਲਾ ਲਓ। ਇਹਨਾਂ ਦੀ ਤਕਰਾਰਬਾਜੀ ਬਹਿਸਬਾਜੀ ਹੋਣ ਲੱਗ ਗਈ। ਬਾਈ ਇੰਨੇ ਨੂੰ ਪਹਿਲਾਂ ਉਹਦੇ ਮੁੰਡੇ ਨੇ ਹੱਥ ਚੱਕਿਆ ਕਿਸੇ ਦੇ ਇੱਕ ਬੰਦੇ ਦੇ, ਬਾ ਉਹਨਾਂ ਦੀ ਹੱਥੋਂ ਪਾਈ ਹੋ ਕੇ ਪੰਜ ਦਸ ਮਿੰਟ ਬਾਅਦ ਉਹ ਸਾਰੇ ਉਹ ਆਪਣਾ ਚਲੇ ਗਏ, ਆਪਣਾ ਚਲੇ ਗਏ।
ਮਤਲਬ ਜਿਹੜਾ ਬੰਦਾ ਦਾਰੂ ਪੀ ਰਿਹਾ ਸੀ, ਆਪਣੇ ਆਪ ਨੂੰ ਕਰਨਲ ਕਹਿ ਰਿਹਾ ਸੀ, ਉਹਨੇ ਪਹਿਲਾਂ ਮੁੰਡੇ ਦੇ ਉਹਦੇ ਮੁੰਡਿਆਂ ਨੇ ਉਹ ਬੰਦਿਆਂ ਦੇ ਹੱਥ ਚੱਕਿਆ?
ਉਹਦੇ ਮੁੰਡੇ ਨੇ ਹਾਂਜੀ। ਹਾਂਜੀ ਹਾਂਜੀ।
ਕੋਈ ਵਰਦੀ ਵਰਦੀ ਵਾਲੇ ਤਾਂ ਨਹੀਂ ਸੀ?
ਨਹੀਂ ਨਹੀਂ, ਕੋਈ ਨਹੀਂ ਸੀ, ਸਾਰੇ ਸਿਵਲ ਚ ਸੀਗੇ।
ਸਿਵਲ ਦੇ ਵਿੱਚ ਹੀ?
ਹਾਂਜੀ।
ਜਦ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਸਰ ਸਾਢੇ ਬਾਰਾਂ ਇੱਕ ਵਜੇ ਦੀ ਗੱਲ ਹੈ।
ਤੁਸੀਂ ਮੌਕੇ ਤੇ ਉਰੇ ਸੀ?
ਹਾਂਜੀ।